ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਜੀ। ਵੀਡੀਓ ਦੇਖਣ ਲਈ ਧੰਨਵਾਦ। ਤੇ ਅੱਜ ਆਪਾਂ ਵੈਸੇ ਤਾਂ ਬਣਾਏ ਸੀਗੇ ਕਰੇਲੇ ਭਰਵੇਂ, ਤੇ ਮੈਂ ਤੇ ਜੋਤ ਘੱਟ ਖਾਣਾ ਪਸੰਦ ਕਰਦੇ ਹੈਗੇ ਕਰੇਲੇ, ਤੇ ਤਾਂ ਕਰਕੇ ਮੰਮਾ ਕਹਿੰਦੇ ਤੁਸੀਂ ਆਲੂ ਛਿੱਲ ਦਿਓ ਤੇ ਚੀਰ ਦਿਓ। ਤੇ ਫਿਰ ਮੈਂ ਹਨਾ ਚਲੋ ਚੀਰ ਦਿੰਦੀ ਹੈਗੀ। ਮੰਮਾ ਕਹਿੰਦੇ ਚਲ ਮੈਂ ਤੁਹਾਨੂੰ ਸਬਜ਼ੀ ਬਣਾ ਕੇ ਦੇ ਦੂੰਗੀ। ਤੇ ਉਮੀਦ ਕਰਦੀ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੀ ਗਰਮੀ ਬਹੁਤ ਜ਼ਿਆਦਾ ਹੈਗੀ, ਤੇ ਅੱਜ ਹਨੇਰੀ ਵੀ ਦੱਸੀ ਵੀ ਹੈਗੀ। ਟਾਈਮ ਵੀ ਸਾਢੇ ਪੰਜ ਹੋ ਗਏ ਨੇ, ਟਾਈਮ ਦਾ ਵੀ ਪਤਾ ਹੀ ਨਹੀਂ ਲੱਗਦਾ ਜੀ ਕਦੋਂ ਲੰਘ ਜਾਂਦਾ ਹੈ। ਸਨ ਸਾਡੀਆਂ ਵੀ ਸਮਰ ਵਕੇਸ਼ਨ ਸਟਾਰਟ ਹੋ ਗਈਆਂ ਇਕੱਤੀ ਤਰੀਕ ਤੋਂ। ਤੇ ਜੀ ਜਿਵੇਂ ਤੁਹਾਨੂੰ ਪਤਾ ਹੀ ਸੀਗਾ ਵੀ ਛਬੀਲਾਂ ਲੱਗੀਆਂ ਸੀਗੀਆਂ ਹਨਾ ਹਰ ਪਿੰਡ ਦੇ ਵਿੱਚ, ਜਾਂ ਹਨਾ ਥੋੜ੍ਹੀ ਦੂਰ ਜਾਂ ਕੋਈ ਹੋਰ ਪਿੰਡ ਦੇ ਨੇੜੇ ਤੇੜੇ ਛਬੀਲਾਂ ਲੱਗੀਆਂ ਹੋਣਗੀਆਂ। ਸਾਡੇ ਤਾਂ ਜੀ ਇੱਥੇ ਗੁਰਦੁਆਰਾ ਸਾਹਿਬ ਵੀ ਲੱਗੀ ਸੀਗੀ, ਸਾਡੇ ਸਕੂਲ ਦੇ ਮੂਹਰੇ ਵੀ ਲੱਗੀ ਸੀਗੀ। ਇਹਨਾਂ ਹਨਾ ਸਿੱਧੂ ਮੂਸੇ ਵਾਲੇ ਦੀ ਬਰਸੀ ਕਰਕੇ ਲਾਈ ਸੀਗੀ ਆਪਣੇ ਸਕੂਲ ਦੇ ਮੂਹਰੇ। ਤੇ ਵੀ ਅਸੀਂ ਲਾਈਆਂ ਨਹੀਂ ਹੈ, ਅਸੀਂ ਜਿਹੜੇ ਸਾਡੇ ਸਕੂਲ 'ਚ ਛਬੀਲ ਲਾਉਣੀ ਸੀਗੀ ਉਹ ਅਸੀਂ ਕੈਂਸਲ ਕਰ ਦਿੱਤੀ, ਕਿਉਂਕਿ ਜੀ ਬੱਚੇ ਵੀ ਹਨਾ ਬਹੁਤ ਘੱਟ ਆਏ ਸੀਗੇ। ਤੇ ਜਿੰਨਾ ਕੁ ਸਮਾਨ ਸੀਗਾ ਹਨਾ ਤੇ ਉਹ ਸਾਰਾ ਆਪਾਂ ਸਾਡੇ ਨਹਿਰ 'ਤੇ ਛਬੀਲ ਲੱਗੀ ਸੀਗੀ ਸਕੂਲ ਦੇ ਜਮਾਂ ਨਾਲ, ਤੇ ਅਸੀਂ ਉੱਥੇ ਸਮਾਨ ਦੇ ਆਏ ਸੀਗੇ ਸਾਰਾ ਵੀ ਜਿੰਨਾ ਕੁ ਸਾਡੇ ਕੋਲ ਹੈਗਾ ਸੀਗਾ, ਜਿੰਨੇ ਵੀ ਬੱਚੇ ਲੈ ਕੇ ਆਏ ਸੀਗੇ ਤੇ ਅਸੀਂ ਦੇ ਆਏ ਸੀਗੇ। ਤੇ ਫਿਰ ਅਸੀਂ ਨਾ ਉੱਥੇ ਸਾਨੂੰ ਸਾਰੇ ਟੀਚਰ ਲੈ ਗਏ ਸੀਗੇ ਤੇ ਅਸੀਂ ਉੱਥੇ ਪੀ ਲਈ ਸੀਗੀ ਛਬੀਲ ਵੀ। ਆਪਣੇ ਗੁਰਦੁਆਰਾ ਸਾਹਿਬ ਵੀ ਲੱਗੀ ਸੀਗੀ ਜੀ। ਤੇ ਕੱਲ੍ਹ ਨੂੰ ਆਪਣੇ ਗੁਰਦੁਆਰਾ ਸਾਹਿਬ ਹੈਗੇ ਆ ਸ਼੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਊਗਾ ਜੀ ਕੱਲ੍ਹ ਨੂੰ, ਤੇ ਤੁਹਾਨੂੰ ਦਿਖਾਵਾਂਗੇ ਜੀ ਕੱਲ੍ਹ ਦਾ ਵਲੋਗ ਵੀ। ਤੇ ਜੇਕਰ ਤੁਸੀਂ ਜੀ ਨਵੇਂ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਠੀਕ ਹੈ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ, ਸੱਚੀ ਕਹਿੰਦੀ ਹਾਂ। ਮੈਨੂੰ ਆਹ ਸਬਜ਼ੀ ਚੀਰਦੇ ਚੀਰਦੇ ਪਸੀਨਾ ਆ ਗਿਆ। ਵੈਸੇ ਮੈਨੂੰ ਸਬਜ਼ੀ ਕੱਟਣੀ ਤੇ ਛਿੱਲਣੀ ਬਹੁਤ ਵਧੀਆ ਲੱਗਦੀ ਹੈਗੀ, ਤੇ ਮੈਨੂੰ ਤਾਂ ਬਣਾਉਣ ਨੂੰ ਵੀ ਬਹੁਤ ਵਧੀਆ ਲੱਗਦੀ ਹੈਗੀ। ਤੇ ਮੈਂ ਕਿਹਾ ਚਲੋ ਵੀਡੀਓ ਵੀ ਬਣਾ ਲੈਂਦੇ ਹੈਗੇ। ਤੇ ਪੇਪਰ ਮੁੱਕ ਗਏ, ਪੇਪਰਾਂ ਦੀ ਟੈਨਸ਼ਨ ਘੱਟ ਗਈ ਆਪਾਂ ਨੂੰ ਜੀ। ਅੱਗੇ ਆਏ ਸੀਗਾ ਵੀ ਹਾਏ ਪੇਪਰ, ਹਾਏ ਪੇਪਰ। ਉਹ ਤਾਂ ਨਾ ਮੈਨੂੰ ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਸੀਗਾ ਸੱਚ ਦੱਸਾਂ ਤਾਂ ਮੈਂ। ਤੇ ਫਿਰ ਮੈਂ ਬੀਬੀ ਨਾਲ, ਬੀਬੀ ਨੂੰ ਮੂਹਰੇ ਲਾ ਦਿੰਦੀ ਸੀਗੀ ਕੈਮਰਾ। ਤੇ ਜੀ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਸਪੋਰਟ ਦਿਓ, ਠੀਕ ਹੈ।
ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਆਹ ਪਹਿਲਾਂ ਪਰਸੋਂ ਚੌਥੇ ਹਨੇਰੀ ਆਈ ਸੀਗੀ, ਤੁਹਾਡੇ ਕਿੰਨੀ ਕੁ ਸੀਗੀ? ਤੇ ਅੱਜ ਵੀ ਵੈਸੇ ਦੱਸੀ ਵੀ ਹੈ ਹਨੇਰੀ ਤਾਂ।
ਸਬਜ਼ੀ ਕੱਟਦੇ।
ਹੂੰ ਗਰਮੀ ਬਹੁਤ ਸੀਗੀ ਜੀ, ਮੈਂ ਵੀ ਉਹਦਾ ਫੇਸ ਵਾਸ਼ ਕਰਿਆ ਤੇ ਨਾਲੇ ਦੇਖੋ ਫਿਰ ਵੀ ਆਪਾਂ ਹੱਥਾਂ ਤੜਕੇ ਨਹਾਉਂਦੇ ਤਾਂ ਵੀ ਗਰਮੀ ਗਰਮੀ ਹੋ ਜਾਂਦੇ ਹੈਗੇ। ਤੇ ਅੱਜ ਤਾਂ ਜੀ ਉਹ ਸਾਡੇ ਸਕੂਲ 'ਚ ਹੁਣ ਗਰਮੀ ਕਰਕੇ ਕੂਲਰ ਲਾ ਦਿੱਤੇ ਨੇ ਵੱਡੇ ਵੱਡੇ, ਉਹ ਹੁਣ ਚੱਲੇ ਨਹੀਂ ਗੇ ਰਬੜ ਦੇ, ਤੇ ਉਹਦੇ ਨਾਲ ਵੀ ਪੜਦਾ ਜੀ ਮਾਰਦੀ ਹੈਗੀ ਫਿਰ ਵੀ, ਹਨਾ। ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਆ ਬਾਹਰਲੇ ਘਰੇ, ਦੇਖਦੇ ਆਂਗੇ ਸਬਜੀ ਸੁਬਜੀ। ਚਲੋ ਜੀ ਚੱਲੀਏ। ਲੈ ਕੇ ਆ ਗਿਆ ਜੀ ਜਿੱਧਰ ਆਪਣੇ ਕੱਖ ਨੇਗੇ, ਤੇ ਅਮਰੂਦ ਵੀ ਆਪਣੇ ਲੱਗੇ ਸੀਗੇ ਕਾਫੀ। ਮਿਰਚ ਆਪਣੇ ਬਹੁਤ ਸੋਹਣੀਆਂ ਹੋਈਆਂ ਹੈਗੀਆਂ ਜੀ, ਦੇਖੋ। ਤੇ ਸ਼ਿਮਲਾ ਮਿਰਚਾਂ ਵੀ ਆਪਾਂ ਲੈ ਗਏ ਸੀਗੇ ਤੋੜ ਕੇ ਕੱਲ ਹੱਥ ਨੇ, ਕਿਉਂਕਿ ਜੇ ਆਪਾਂ ਸਬਜ਼ੀ ਬਣਾਉਣੀ ਸੀਗੀ ਤੜਕੇ ਸਕੂਲ ਜਾਣ ਵਾਸਤੇ, ਸਾਹ ਚੜਿਆ ਪਿਆ ਹੈਗਾ। ਤੇ ਆਪਣੇ ਪੇਠਾ ਵੀ ਲੱਗਿਆ ਹੋਇਆ ਪੂਰਾ ਵਧੀਆ, ਤੇ ਪੇਠੇ ਦੀ ਸਬਜ਼ੀ ਬਹੁਤ ਵਧੀਆ ਬਣਦੀ ਹੈ ਜੀ, ਜਿਵੇਂ ਘਰ ਦਾ ਪੇਠਾ ਹੁੰਦਾਗਾ ਉਵੇਂ। ਇੱਧਰ ਆਪਣੇ ਬੈਂਗਣੀ ਵੀ ਲੱਗੀ ਪਈ ਹੈਗੀ। ਕੱਦੂ ਤਾਂ ਜੀ ਤੁਸੀਂ ਪੁੱਛੋ ਹੀ ਨਾ, ਲੱਗ ਜਾਂਦਾ ਉਹਦੇ ਹੀ ਬਣਾ ਲੈਂਦੇ ਨੇਗੇ ਘਰ ਦੇ। ਸਾਡੇ ਨਾ ਜੀ ਪਤਾ ਕਿਵੇਂ ਨਿਸ਼ਾਨੀ ਰਹਿੰਦੀ ਹੈਗੀ ਵੀ ਲਾਈਟ ਹੈਗੀ ਕਿ ਨਹੀਂ, ਸਾਡੇ ਲਾਈਟ ਚੱਲਦੀ ਹੈਗੀ, ਇਹਨਾਂ ਸਾਨੂੰ ਪਤਾ ਲੱਗ ਜਾਂਦਾ ਵੀ ਲਾਈਟ ਹੈਗੀ ਆ ਖੇਤ ਵਾਲੀ ਕਿ ਹੈ ਨਹੀਂਗੀ। ਤੇ ਆ ਕੁੱਤੀ ਸਾਨੂੰ ਕਦੋਂ ਦੀ ਭੌਂਕੀ ਜਾਂਦੀ ਹੈ ਜਦੋਂ ਦੀ ਮੈਂ ਆਈ ਹਾਂ। ਤੇ ਇਹ ਆਪਣੇ ਜਿੱਥੇ ਬਾਹਰਲੇ ਘਰ ਹੀ ਰਹਿੰਦੀ ਹੈਗੀ, ਇਹਨੂੰ ਆਪਾਂ ਕਦੇ ਕਦਾਈ ਹਨਾ ਰੋਟੀ ਪਾ ਜਾਂਦੇ ਆ, ਪਾਣੀ ਦਾ ਇੱਥੋਂ ਪੀ ਲੈਂਦੀ ਹੈਗੀ। ਰੋਟੀ ਆਪਾਂ ਹਨਾ ਪਾ ਪਾ ਜਾਂਦੇ ਹੁੰਦੇ ਆ ਸੁਬਾਹ ਤਾਂ, ਸ਼ਾਮ ਨੂੰ ਵੀ ਪਾ ਜਾਂਦੇ, ਪਰ ਦੁਪਹਿਰੇ ਕਦੇ ਕਦਾਈ ਹੀ ਪਾਉਂਦੇ ਆਂਗੇ। ਉਹਨੇ ਰੋਟੀ ਦੋ ਟਾਈਮ ਤਾਂ ਪੱਕਾ ਹੀ ਪਾਉਂਦੇ ਆਂਗੇ। ਦੇਖੋ ਜੀ ਜੋਤ ਹੁਣ ਟੋਕਾ ਕਰਨ ਲੱਗਦਾ ਗਾ, ਵਿਚਾਰੇ ਤੋਂ ਪਟਾ ਲੈ ਗਿਆ ਜੋ ਥੋੜਾ ਰੁੱਗ ਲਾਈਦਾ ਹੁੰਦਾਗਾ। ਸਾਡਾ ਵੀ ਜਾ ਰਹੀ ਹੈ ਘਰੇ। ਹੂੰ
ਘਰੇ ਬਹੁਤ ਨੇ।
ਜੋਤ ਵੀ ਵੀਰਾ ਟੋਕਾ ਕਰਨ ਲੱਗ ਗਿਆ।
ਗਰਮੀ ਬਾਹਲੀ ਹੈਗੀ ਜੀ, ਤੇ ਆਪਾਂ ਵੀ ਹੁਣ ਬਾਹਰਲੇ ਘਰੇ, ਮੈਂ ਕਿਹਾ ਚੱਲ ਦੋ ਕੁ ਮਿੰਟ ਟਰੈਕਟਰ ਤੇ ਬਹਿ ਬਹਿ ਜਾਂਦੇ ਆ। ਮੈਨੂੰ ਵੀ ਐਂ ਲੱਗਦਾ ਜਿਵੇਂ ਮੈਂ ਉੱਚੇ ਜਿਹੇ ਥਾਂ ਤੇ ਬੈਠੀ ਆ, ਪ੍ਰਾਊਡ ਫੀਲ ਹੁੰਦਾ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਟਾਈਮ ਹੋ ਚੁੱਕਿਆ ਸ਼ਾਮ ਸ਼ਾਮ ਦੇ ਸਾਢੇ ਛੇ ਵੱਜ ਚੁੱਕੇ ਨੇ ਜੀ। ਤੇ ਮੈਂ ਸਵੇਰ ਦਾ ਗਿਆ ਸੀ, ਤੁਹਾਨੂੰ ਖੇਤ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ ਦੱਸਦਾ। ਤੇ ਹੁਣ ਮੱਝਾਂ ਨੂੰ ਪਾਉਣਾ ਆਪਾਂ ਕੱਖ, ਕਿਉਂ ਜੀ ਸਾਰੇ ਜਾਣੇ ਥੱਕੇ ਨੇ ਆ, ਸੁੱਖ ਨਾਲ ਕੰਮ ਵਾਲੇ ਨੇਗੇ। ਤੇ ਦਵਿੰਦਰ ਵੀ ਹੰਬੇ ਨਾਲ ਸਾਰਾ ਦਿਨ ਕੰਮ ਕਰਦਾ। ਤੇ ਅੱਜ ਮੈਨੂੰ ਜ਼ਰੂਰੀ ਕੰਮ ਜਾਣਾ ਪੈ ਗਿਆ, ਮੇਰੇ ਦੋਸਤ ਨੂੰ ਮੈਂ ਕੋਈ ਚੀਜ਼ ਮੋਟਰਸਾਈਕਲ ਦਵਾ ਕੇ ਲਿਆਉਣਾ ਸੀਗਾ, ਦੱਸ ਹੀ ਦੇਣਾ ਤੁਹਾਨੂੰ। ਚਲੋ ਮੈਂ ਅੱਜ ਮੈਂ ਖੇਤ ਜਾ ਕੇ ਗੱਲ ਕਰੂੰ। ਤੇ ਮੋਟਰਸਾਈਕਲਾਂ ਦੇ ਰੇਟ ਸੁਣ ਕੇ ਅਸੀਂ ਤਾਂ ਆਪ ਹੈਰਾਨ ਹੋ ਗਏ। ਮੋਟਰਸਾਈਕਲਾਂ ਦੇ ਰੇਟ ਬਹੁਤ ਮਹਿੰਗੇ ਨੇ। ਸੱਤ ਮਾਡਲ ਦਾ ਪਲਟੀਨੇ ਦਾ ਤੀਹ ਤੀਹ ਹਜ਼ਾਰ ਮੰਗੀ ਨੇ, ਅਠਾਈ ਅਠਾਈ ਹਜ਼ਾਰ, ਨੌ ਮਾਡਲ ਦਾ ਤੀਹ ਤੀਹ ਹਜ਼ਾਰ, ਦਸ ਤੀਹ ਹਜ਼ਾਰ, ਅਠਾਈ ਹਜ਼ਾਰ, ਪੱਚੀ ਹਜ਼ਾਰ ਮੰਗੇ, ਟੁੱਟੇ ਟੁੱਟੇ ਦਾ ਬਾਈ ਹਜ਼ਾਰ ਮੰਗਦੇ ਨੇ। ਤੇ ਸੀ ਟੀ ਸੌ ਨਹੀਂ ਵੀਹ ਪੱਚੀ ਹਜ਼ਾਰ ਤੋਂ ਘੱਟ ਉਤਰਦੇ। ਚੌਦਾਂ ਪੰਦਰਾਂ ਮਾਡਲ ਦਾ ਸਤਾਈ ਹਜ਼ਾਰ, ਛੱਬੀ ਹਜ਼ਾਰ, ਦਸ ਮਾਡਲ ਦਾ ਵੀ ਕੋਈ ਸਤਾਈ ਹਜ਼ਾਰ ਮੰਗੇ ਦਾ, ਕੋਈ ਭੇਤ ਹੀ ਨਹੀਂ ਆਇਆ। ਬਰਨਾਲੇ ਵੀ ਜਾਏ, ਸੁਨਾਮ ਜਾਏ ਤੇ ਚਿੰਮੀ ਵੀ ਪਤਾ ਕਰੇ। ਤੇ ਹਾਰ ਕੇ ਉਹ ਜਿਹੜਾ ਕਬਾੜ 'ਚ ਵੇਚਦਾ ਸੀ ਮੁੰਡਾ ਮੋਟਰਸਾਈਕਲ ਸੀ ਡੀ ਡਾਊਨ, ਤੇ ਹੁਣ ਮੈਂ ਉਹਨੂੰ ਮੈਂ ਫੁੱਲ ਮੋਡੀਫਾਈ ਕਰਾ ਦੇ ਉਹਨੂੰ, ਲਾ ਇੰਜਣ ਤੋਂ, ਲਾ ਉਹਨੂੰ ਪੇਂਟ ਤੋਂ। ਪੰਦਰਾਂ ਹਜ਼ਾਰ ਮੈਂ ਬਈ ਮੁੰਡੇ ਨਾਲ ਕਿਹਾ ਉਹਦੀ ਲਾ ਦੇ, ਪੰਦਰਾਂ ਹਜ਼ਾਰ 'ਚ ਬਹੁਤ ਸੋਹਣਾ ਬਣ ਜੂਗਾ। ਤੇ ਚਲੋ ਉਹ ਕਹਿੰਦਾ ਠੀਕ ਆ ਬਾਈ ਕਹਿੰਦਾ। ਹੁਣ ਅਸੀਂ ਮਿਸਤਰੀ ਨਾਲ ਗੱਲ ਕਰਕੇ ਮੋਟਰਸਾਈਕਲ ਮਿਸਤਰੀ ਦੇ ਖੜਿਆ ਸੀ, ਵੱਢਣ ਨੂੰ ਖੜਾਇਆ ਪਿਆ ਸੀ। ਦੇਖੋ ਜੀ ਮਹਿੰਗਾਈ ਦਾ ਕੀ ਪਹਿਰਾ ਆ ਗਿਆ, ਮਹਿੰਗਾਈ ਕਿੱਥੇ ਬੰਦੇ ਨੂੰ ਖੜਾ ਦਿੰਦੀ ਆ। ਚਲੋ ਕੁਛ ਮਜਬੂਰੀਆਂ ਹੁੰਦੀਆਂ ਨੇ, ਅਗਲਾ ਨਵਾਂ ਵੀ ਨਹੀਂ ਜਾਂ ਚੱਲਦਾ ਵੀ ਨਹੀਂ ਨਹੀਂ ਲੈ ਸਕਦਾ ਪਰਿਵਾਰ ਦੇ ਫੈਮਿਲੀ ਦੇ ਹਿਸਾਬ ਨਾਲ। ਫਿਰ ਅਸੀਂ ਉਸ ਨੂੰ ਮੋਡੀਫਾਈ ਕਰਨ ਲਈ ਗਏ। ਕਿਉਂ ਜੇ ਆਪਾਂ ਵੀਹ ਪੱਚੀ ਹਜ਼ਾਰ ਤੀਹ ਹਜ਼ਾਰ ਦਾ ਵੀ ਲੈ ਲੈਂਦੇ ਜੀ, ਕਈ ਵਾਰ ਖਬਰਾਂ ਉਹ ਵੀ ਇੰਜਣ ਦਾ ਕੰਮ ਭਾਲਦਾ, ਆ ਕੇ ਉਹ ਵੀ ਖਰਾਬ ਹੋ ਜਾਂਦਾ। ਹੁਣ ਇਹਦਾ ਹੱਥੀ ਦਾ ਕੰਮ ਹੋ ਜੂ ਸਾਰੇ ਦਾ। ਤੇ ਫਿਰ ਅਸੀਂ ਸੋਚਿਆ ਕਿ ਚੱਲ ਵੀ ਭਾਈ ਆਪਾਂ ਇਹੀ ਚੱਲ ਤੇਰੇ ਕੰਮ ਆ ਜਾਊਗਾ, ਲੋਡ ਕਰਾ ਲੈਣਾ। ਚਲੋ ਜੀ ਮਿਲਦੇ ਆ, ਸਿੱਟਦੇ ਹਾਂ ਗਾਈਆਂ ਨੂੰ ਟਕ- ਟੋਕਾ ਆਪਾਂ, ਤੇ ਨਾਲੇ ਆਪਣੀਆਂ ਝੋਟੀਆਂ ਹੋ ਗਈਆਂ ਦੁੱਧ ਰੱਖ ਗਈਆਂ ਨੇ। ਤੇ ਤੁਹਾਨੂੰ ਖੁਸ਼ਖਬਰੀ ਸੁਣਾਉਣ ਆਏ, ਮਿਲਦੇ ਆ ਮੱਝਾਂ ਜਾ ਕੇ। ਕਿਉਂ ਜੀ ਮੈਂ ਕਈ ਦਿਨਾਂ ਬਾਹਰ ਖੁੱਲ੍ਹ ਕੇ ਕੈਮਰੇ ਮੂਹਰੇ ਆਇਆ, ਟਾਈਮ ਥੋੜ੍ਹਾ ਲੱਗਦਾ ਮੈਨੂੰ, ਬਾਹਰ ਖੇਤ ਹੁੰਦਾ ਜਾਂ ਮੈਂ ਜਾਂ ਕਿਸੇ ਨਾਲ ਕੋਈ ਕੰਮ ਗਿਆ ਹੁੰਦਾ। ਤੇ ਅੱਜ ਘਰੇ ਅੱਜ ਕਰਦੇ ਆਪਾਂ ਗੱਲਾਂ ਬਾਤਾਂ, ਨਾਲੇ ਖੇਤ ਤੁਹਾਨੂੰ ਦਿਖਾਉਣਾ ਜਾ ਕੇ ਝੋਨੇ ਵਾਲੀ ਪੱਕ, ਤੇ ਨਾਲੇ ਦਿਖਾਉਣੇ ਆਪਣੀ ਮੱਕੀ। ਤੇ ਜੋਤ ਨੂੰ ਲੈ ਕੇ ਜਾਊਂਗਾ ਜੇ ਗਿਆ ਮੇਰੇ ਨਾਲ। ਬਣੇ ਰਹੋ ਬਲੌਗ 'ਚ, ਧੰਨਵਾਦ ਜੀ।
ਦੁੱਧ ਕੱਟੀ ਆ ਫਿਰ ਤੋੜ ਦੇ ਗਾਈ ਖੁੱਲੀ ਵੱਧ ਬੰਨੀ ਪਈ ਹੈ। ਕੱਟੀ ਇਹ ਕੁੰਡੀ ਵਾਲੀ ਹੈ ਜੀ, ਸਿੰਗ ਡਾ ਦਿੰਦੇ ਆਪਦੇ ਆਪ ਹੀ। ਕੰਮ ਮਾੜਾ ਜੀ ਹੁੰਦਾ। ਇਹ ਝੋਟੀ ਆਪਣੀ ਛੋਟੀ ਕੱਟੀ, ਇਹ ਕੱਟੀਆਂ ਨੇ ਵਿਚਾਰੀਆਂ। ਇਹ ਆਹ ਡੇਢ ਸਾਲ ਦੀ ਹੋ ਗਈ, ਆਹ ਡੇਢ ਸਾਲ ਤੋਂ ਘੱਟ ਆ ਜੀ। ਮੂਹਰੇ ਜੀਰੀ ਵੱਢਣ ਵੇਲੇ ਦੋ ਦੋ ਸਾਲ ਦੀਆਂ ਹੋਣਗੀਆਂ। ਇਹ ਨਗੀਨੇ ਨੇ ਮੇਰੇ ਬਹੁਤ ਘੈਂਟ ਬਣਨਗੇ। ਇੱਧਰ ਹੋ ਜਾ। ਸੌ ਪਰਸੈਂਟ ਮੈਨੂੰ ਐ ਲੱਗਦਾ ਆਪਣੀ ਬੱਸੀ ਵੀ ਰਹਿ ਗਈ ਜੀ। ਇਹਦੇ ਵਧੀਆ ਟੀਕਾ ਭਰਾਇਆ ਹੁਣ ਆਪਾਂ ਨੇ ਜਰਸੀ ਦਾ, ਤੇ ਸੌ ਪਰਸੈਂਟ ਰਹਿ ਗਈ ਮੈਨੂੰ ਇਸ ਤਰ੍ਹਾਂ ਲੱਗਦਾ, ਕਿਉਂ ਇਹਦਾ ਟੀਕਾ ਭਰਾਏ ਨੂੰ ਅੱਜ ਬਾਈ ਤੋਂ ਤੇਈ ਦਿਨ ਹੋ ਗਏ ਨੇ। ਤੂੰ ਤਾਂ ਹੀ ਛੱਲੀਆਂ ਪੱਕੀਆਂ ਪਈਆਂ ਨੇ ਤੇ ਦਾਣੇ ਨੇ ਸਾਰੇ ਚ। ਜਿਹੜੀ ਚਾਰ ਵਾਲੀ ਮੱਕੀ ਹੁੰਦੀ ਉਹ ਉਵੇਂ ਬਣੀ ਪਈ ਹੈ ਮੱਕੀ ਇਹ। ਦੇਖੋ ਦਾਣੇ ਬਣੇ ਪਏ ਨੇ। ਨਿਰੀ ਤਾਕਤ ਆ ਇਹ। ਜਿਵੇਂ ਆਪਾਂ ਪੰਜੀਰੀ ਕਹਿ ਦਈਏ ਉਸ ਤਰ੍ਹਾਂ ਇਹ ਆਪਾਂ ਜਿਵੇਂ ਬੰਦੇ ਖਾਂਦੇ ਨੇ ਪੰਜੀਰੀ, ਪਸ਼ੂਆਂ ਦੀ ਇਹ ਪੰਜੀਰੀ ਵੀ ਇੱਕ ਤਰ੍ਹਾਂ ਦੀ, ਇੰਨੀ ਤਾਕਤ ਵਾਲੀ ਚੀਜ਼। ਹਾਂ ਜੇ ਦੇਖ ਜੋ ਕਿਵੇਂ ਸਾੜੇ ਨੂੰ ਦਵਾਈ ਦਵਾਈ ਵਧੀਆ ਹੁੰਦੀ ਹੈ, ਫਰਕ ਹੁੰਦਾ ਨਾ। ਫਾਕਰ ਮਾਰਦੀ ਜਦੋਂ ਹਾਂ ਢਿੱਡ ਜਾ ਭਰ ਲੈਂਦੀਆਂ ਨੇ। ਮੱਕੀ ਤਾਂ ਹੁਣ ਆਮ ਹੋ ਜੂ ਬਸ। ਕਿਉਂ ਮੱਕੀ ਆਪਣੇ ਉਧਰ ਰਮਾਈ ਪਈ ਆ, ਵਰਤ ਆ ਜਾਣ ਦੇ ਫਿਰ ਆਮ ਹੀ ਕਿੰਨੀ ਮਰਜ਼ੀ ਵੱਢ ਲਿਆ ਕਰੀਏ। ਇਹ ਆਪਣੇ ਅੱਜ ਉਰੇ ਜਿਹੜੀ ਘਰ ਕੋਲੇ ਆ, ਬੋਰ ਕੋਲੇ ਸੀ, ਉਹ ਨਿਬੜ ਗਿਆ, ਜੋਤ ਨੇ ਸਾਰੀ ਵੱਢ ਦਿੱਤੀ। ਉਧਰੋਂ ਫਿਰ ਟਰਾਲੀ ਭਰ ਕੇ ਲਿਆਇਆ ਕਰਾਂਗੇ। ਕਿੱਲਾ ਮੱਕੀ ਦਾ ਰੋਜ਼ ਦਸ ਭਰੀਆਂ ਲਿਆਇਆ ਕਰਾਂਗੇ। ਇਹਨਾਂ ਨੂੰ ਇੰਨੇ ਡੱਕ ਵੀ ਪਾਇਆ ਕਰਾਂਗੇ, ਇਹਦੇ ਕੱਢਾਂਗੇ ਦਰਦ ਝੋਟੀਆਂ ਦੀ ਖਵਾ ਖਵਾ। ਚੱਲਦੇ ਆਪਾਂ ਇੱਧਰ ਖੇਤ ਜੀ, ਤੁਹਾਨੂੰ ਖੇਤ ਦਿਖਾਉਣੇ ਫੱਕ ਫੁੱਕ। ਚਾਰ ਕੁ ਟੋਕਰੇ ਰਹਿ ਗਏ ਮੇਰੇ ਕੱਖਾਂ ਚੱਕਣ ਵਾਲੇ। ਚਲੋ ਮਿਲਦੇ ਹਾਂ ਬਸ ਵਿੱਚ।
ਦੇਖੋ ਜੀ ਛੱਲੀਆਂ, ਆਹ ਕਹਿੰਦੇ ਸੀ ਡੈਡੀ।
ਦੇਖੋ।
ਹਾਂਜੀ, ਤਕਰੀਬਨ ਪੌਣੇ ਸੱਤ ਦਾ ਟਾਈਮ ਹੈ, ਹੁਣ ਪਹੁੰਚ ਚੁੱਕੇ ਆਪਾਂ ਖੇਤ। ਖੇਤ ਤੁਹਾਨੂੰ ਦਿਖਾਉਣੇ ਫੱਕ ਆਪਣੀ। ਫੱਕ ਆਪਣੀ ਲਾਉਣ ਦੇ ਤਿਆਰ ਆ ਤਕਰੀਬਨ, ਪਤਾ ਨਹੀਂ ਕੱਲ੍ਹ ਨੂੰ ਲਾਉਣ ਲੱਗ ਜਾ, ਪਰ ਆਪਣੇ ਤਰੀਕ ਦਿੱਤੀ ਹੈ ਨੌ, ਆਪਾਂ ਨੌ ਤਰੀਕ ਨੂੰ ਸਟਾਰਟ ਕਰਾਂਗੇ। ਨੌ ਅੱਠ ਨੌ ਜੂਨ ਨੂੰ ਆਪਾਂ ਲਾਉਣ ਲੱਗਾਂਗੇ। ਜ਼ਿਲ੍ਹਾ ਬਰਨਾਲਾ ਦੀ ਜਿਹੜੀ ਤਰੀਕ ਆ ਗਈ ਉਹ ਨੌ ਆ ਗਈ। ਅੱਠ ਤਰੀਕ ਨੂੰ ਮਾਨ ਸਾਹਿਬ ਕਹਿੰਦੇ ਅਸੀਂ ਪਾਣੀ ਛੱਡ ਦਾਂਗੇ ਕੱਦੂ ਕਰਨ ਨੂੰ, ਅਤੇ ਆਪਾਂ ਅੱਠ ਨੌ ਨੂੰ ਲਾਉਣ ਲੱਗ ਜਾਂਗੇ। ਅਤੇ ਪੌਰ ਆਪਣੀ ਰੈਡੀ ਹੋ ਚੁੱਕੀ, ਆਪਾਂ ਨੇ ਅੱਜ ਲਾ ਲਾ ਤੁਹਾਨੂੰ ਦੱਸਿਆ ਵੀ ਸੇਵਾ ਸੰਮਤੀ ਨਾਲ ਵਧੀਆ ਕੇਅਰ ਕਰੀ ਪੌਦ ਦੀ, ਹੋ ਗਈ ਲਾਉਣ ਵਾਲੀ। ਅਤੇ ਜੋਤ ਨੇ ਅੱਜ ਵਾਹਣ ਤਿਆਰ ਕਰ ਦਿੱਤਾ, ਤੁਹਾਨੂੰ ਦਿਖਾਉਂਦੇ ਆ ਜਾਓ। ਰਵਿੰਦਰ ਜੋਤ ਨੇ ਵਾਹਣ ਤਿਆਰ ਕਰ ਦਿੱਤਾ ਖੇਤ, ਇੱਧਰ ਦੂਜੇ ਖੇਤ ਵੀ ਨੇ ਜਿਹੜੇ ਉਹ ਵੀ ਵਾਹ ਕੇ ਤਿਆਰ ਕਰ ਦਿੱਤੇ ਨੇ। ਅਤੇ ਕੁਛ ਝੋਨਾ ਆਪਾਂ ਬੀਜਿਆ ਹੋਇਆ, ਕੱਲ੍ਹ ਤੁਹਾਨੂੰ ਉਹ ਵੀ ਦਿਖਾਵਾਂਗੇ। ਅਤੇ ਇਸ ਤਰ੍ਹਾਂ ਵਾਹਣ ਓਕੇ ਆ ਜਮਾ ਰਿਪੋਰਟ। ਕੱਖਾਂ ਕੰਡਿਆਂ ਵਾਲੀ ਆਪਾਂ ਕਰਤੀ, ਵੱਟਾਂ ਡੋਲਾਂ ਤੇ ਸਪਰੇਅ ਸਾਰੇ ਮਚਾਏ ਪਏ ਨੇ, ਦੇਖੋ ਚਾਰੇ ਪਾਸੇ ਦੀਂਹਦੇ ਹੋਣੇ ਤੁਹਾਨੂੰ। ਅਤੇ ਫੱਕ ਦੇਖੋ ਆਪਣੀ, ਪਹਿਲਾਂ ਤਾਂ ਕਮੈਂਟ ਜ਼ਰੂਰ ਕਰਿਓ। ਅਤੇ ਵਧੀਆ, ਤੇ ਆਪਣਾ ਦਿਖਾਉਂਦੇ ਆ ਮੈਂਗੋ ਤੁਹਾਨੂੰ ਨਾਲੇ। ਮੈਂਗੋ ਪੂਰੇ ਵਧੀਆ ਨੇ ਤੇ ਇਹਨਾਂ ਦੀ ਨਿਗਾਹ ਬਾਹਲਿਆਂ ਦੀ ਹੈ। ਅੱਧੇ ਤਾਂ ਟੁੱਟ ਗਏ, ਆਹੀ ਰਹਿ ਗਏ ਇੰਨੇ ਕੁ। ਇੱਧਰ ਵੀ ਤਾਂ ਬਚ ਗਏ, ਇੱਧਰ ਥਾਂ ਗਿੱਲਾ ਰਹਿੰਦਾ, ਹੇਠਾਂ ਪਾਣੀ ਰਹਿੰਦਾ ਗਾ, ਇਹਦੇ ਕਰਕੇ ਬਚੇ ਖੜ੍ਹੇ ਨੇ ਭਰਾਵੋ। ਜੇ ਪਾਣੀ ਨਾ ਹੁੰਦਾ ਜਿਹੜੇ ਆ ਪੰਜ ਦਸ ਕਿੱਲੋ ਬਚੇ ਨੇ, ਪੰਦਰਾਂ ਵੀਹ ਹੋਣੇ, ਇਹ ਵੀ ਨਾ ਬਚਦੇ। ਅਤੇ ਹੁਣ ਇਹਨਾਂ ਨੂੰ ਆਪਾਂ ਇੱਕ ਦੋ ਦਿਨਾਂ ਨੂੰ ਮੈਂ ਚਲ ਹੋਰ ਲੰਘ ਜਾਣ ਦੇ, ਤੋੜ ਕੇ ਇਹਦਾ ਚ ਕੁਛ ਤਾਂ ਮੈਂ ਪਰਾਂ ਤੋੜ ਕੇ ਲੈ ਗਿਆ ਸੀ, ਉਹਦਾ ਅਚਾਰ ਪਾ ਲਿਆ ਸੀਗਾ। ਅਤੇ ਇਹਨਾਂ ਨੂੰ ਵੀ ਤੋੜ ਕੇ ਲੈ ਜਾਂਗੇ ਅਤੇ ਇਹਨਾਂ ਦਾ ਵੀ ਅਚਾਰ ਪਾ ਲਾਂਗੇ। ਪੱਕਣ ਦਾ ਇੱਥੇ ਕਿਹੜਾ ਦੇਊਗਾ ਜੀ, ਮਸਾਂ ਬਾਹਲੀ ਗੌਰ ਰੱਖਣੀ ਪੈਂਦੀ ਆ। ਲੋਕ ਸੰਗ ਹੀ ਨਹੀਂ ਮੰਨਦੇ, ਮੰਗਣ ਲੱਗਿਆਂ ਵੀ ਤੋੜਨ ਲੱਗਿਆਂ ਵੀ। ਅਤੇ ਮਾਹੌਲ ਪੂਰਾ ਵਧੀਆ ਸ਼ਾਮ ਦੇ ਟਾਈਮ ਦਾ। ਫੱਕ ਆਪਣੀ ਜਿਹੜੀ ਕਿਆਰੀ ਵਾਲੀਆਂ ਵੱਟਾਂ ਨੇ ਇਹਦੇ ਉੱਪਰ ਦੀ ਲੰਘ ਚੁੱਕੀ ਹੈ, ਇਹਦਾ ਮਤਲਬ ਇਹ ਰੈਡੀ ਹੋ ਚੁੱਕੀ ਹੈ। ਜਿਹੜੀ ਇਹ ਪੀਲੀ ਹੈਗੀ, ਇਹ ਨਾ ਸਮਝੋ ਇਹਨੂੰ ਪਾਣੀ ਲੱਗਿਆ ਪੰਜ ਛੇ ਦਿਨ, ਅਤੇ ਹੁਣ ਪਾਣੀ ਲਾਇਆ ਕੱਲ੍ਹ, ਅਤੇ ਕੱਲ੍ਹ ਨੂੰ ਥੋੜ੍ਹਾ ਥੋੜ੍ਹਾ ਲਾ ਦਾਂਗੇ ਯੂਰੀਆ, ਅਤੇ ਇਹ ਹੋ ਜਾਣੀ ਹੈ ਕਾਲੀ ਜਮਾ। ਓਕੇ ਦੀ ਰਿਪੋਰਟ। ਇਸ ਵਾਰ ਲੇਟ ਫਲ ਚੱਕਿਆ ਨਿੰਬੂ ਨੇ, ਅਤੇ ਨਿੰਬੂ ਹੁਣ ਪੂਰਾ ਭਰ ਚੁੱਕਿਆ ਫਲ ਨਾਲ, ਦੇਖੋ ਜੀ। ਅਤੇ ਪਹਿਲਾਂ ਅੱਜ ਕੱਲ੍ਹ ਨਿੰਬੂ ਲੱਗੇ ਹੁੰਦੇ ਸੀ ਇਹਦੇ, ਇਸ ਵਾਰ ਲੇਟ ਫਲ ਚੱਕਿਆ। ਚਲੋ ਲੇਟ ਲੱਗਿਆ ਹੋਣਗੇ, ਫਲ ਚੱਕ ਲਿਆ। ਅਮਰੂਦਾਂ ਦੇ ਵੀ ਬਹੁਤ ਅਮਰੂਦ ਲੱਗੇ ਨੇ। ਆਓ ਤੁਹਾਨੂੰ ਹੁਣ ਲੈ ਚੱਲਦੇ ਹਾਂ ਦੂਸਰੇ ਖੇਤ ਮੱਕੀ ਵੱਲ, ਦਿਖਾਉਂਦੇ ਹਾਂ ਮੱਕੀ।